ਸਾਫ਼ ਸੁਥਰਾ ਪਾਣੀ, ਇਹ ਸਾਰਾ ਇਸੇ ਤਰ੍ਹਾਂ ਦਾ ਅੰਮ੍ਰਿਤ ਵਰਗਾ ਪਾਣੀ ਜਿਹੜਾ ਹੈ ਵਲੀਪੁਰ ਤੱਕ ਪਹੁੰਚੇ। ਉਹਦੇ ਵਾਸਤੇ ਜਿਹੜੇ ਵੀ ਸਾਰਥਕ ਕਦਮ ਚੁੱਕਣ ਦੀ ਲੋੜ ਆ, ਜੋ ਵੀ ਸੇਵਾ ਦੀ ਲੋੜ ਆ, ਗੁਰ ਸੰਗਤਾਂ ਨੇ ਅੱਗੇ ਵੀ ਸਹਿਯੋਗ ਦਿੱਤਾ। ਆਸ ਕਰਦੇ ਆ ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਛੇਤੀ ਤੋਂ ਛੇਤੀ ਉਹ ਸਮਾਂ ਆਵੇ ਜਦੋਂ ਅਸੀਂ ਜਾ ਕੇ ਵਲੀਪੁਰ ਵੀ ਕਹੀਏ ਵੀ ਆਹ ਪਾਣੀ ਸਾਫ਼ ਆ। ਪਰ ਅੱਜ ਇਸ ਵੇਲੇ ਇੱਥੇ ਤੱਕ ਪਾਣੀ ਇਹ ਇਹ ਸਾਫ਼ ਆ ਚੁੱਕਾ, ਇਹ ਵਗ ਰਿਹਾ, ਇਹ ਦਿਸ ਰਿਹਾ, ਇਹ ਅੱਗੇ ਤੱਕ ਵੀ ਇਹ। ਇਸ ਤਰ੍ਹਾਂ ਸਾਡੇ ਗੁਰੂ ਸਥਾਨ ਪਵਿੱਤਰ ਆ ਤੇ ਸਾਡੇ ਨਦੀਆਂ ਦਰਿਆ ਵੀ ਪਵਿੱਤਰ ਆ। ਜੇ ਇੱਥੋਂ ਪਵਿੱਤਰ ਹੋਊਗਾ ਤਾਂ ਹੀ ਉੱਥੇ ਪਵਿੱਤਰ ਪਾਣੀ ਜਾਊਗਾ। ਕਿਸੇ ਨੂੰ ਕੋਈ ਹੱਕ ਨਹੀਂ ਕਿ ਇਹ ਇਹਨਾਂ ਨੇ ਕੁਦਰਤੀ ਸਰੋਤਾਂ ਦੇ ਵਿੱਚ ਗੰਦੇ ਪਾਣੀ ਪਾਵੇ, ਗੋਹਾ ਪਾਵੇ, ਇੰਡਸਟਰੀਅਲ ਵੇਸਟੇਜ ਪਾਵੇ। ਜਿੱਥੇ ਵੀ ਕੋਈ ਪੈਂਦਾ, ਉਹ ਗੈਰ ਕਾਨੂੰਨੀ, ਗੈਰ ਸੰਵਿਧਾਨਕ ਆ। ਸਾਨੂੰ ਉੱਠਣਾ ਚਾਹੀਦਾ, ਆਵਾਜ਼ ਉਠਾਉਣੀ ਚਾਹੀਦੀ ਹੈ। ਕਿਸੇ ਨੂੰ ਕੋਈ ਹੱਕ ਨਹੀਂ ਲੋਕਾਂ ਨੂੰ ਮਾਰਨ ਦਾ। ਸੋ ਜਦੋਂ ਅਸੀਂ ਸਾਰੇ ਜਾਗਾਂਗੇ ਤੇ ਸਭ ਤੋਂ ਪ੍ਰਦੂਸ਼ਿਤ ਦਰਿਆ ਦਾ ਤੁਸੀਂ ਦੇਖ ਲਓ, ਇੰਨੇ ਥੋੜੇ ਸਮੇਂ ਦੇ ਵਿੱਚ ਇਹ ਪਰਿਵਰਤਨ ਆ ਤੁਹਾਡੇ ਸਾਹਮਣੇ ਆ। ਆ ਉਹੀ ਜਿਹੜੇ ਇਲਾਕਾ ਨਿਵਾਸੀ ਧੂਏ ਕਰਕੇ ਇੱਥੇ ਜਿਨ੍ਹਾਂ ਦਾ ਜੀਣਾ ਹਰਾਮ ਹੋਇਆ ਸੀ, ਅੱਜ ਇਹਨਾਂ ਨੂੰ ਪੁੱਛ ਕੇ ਦੇਖ ਲਓ, ਉਹ ਧੂਏ ਤੋਂ ਵੀ ਮੁਕਤੀ ਪਾਈ ਹੈ। ਜਿਹੜਾ ਪ੍ਰਦੂਸ਼ਣ ਆ ਜੋ ਗਲ ਸੜ ਰਿਹਾ ਸੀ ਇਹਦੇ ਵਿੱਚ ਇਹਦਾ।